ਸਰਦਾਰ gurpatwant singh pannu ਨੂੰ ਖਾਲਿਸਤਾਨ ਸਟੇਟ ਦੀ ਤਾਸੀਰ ਦੀ ਬਿਲਕੁਲ ਸਮਝ ਨਹੀਂ। ਖਾਲਿਸਤਾਨ ਸਟੇਟ ਦੇ ਸਮਰਥਕ ਤੋੜ-ਫੋੜ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਰੱਖਦੇ। ਸਿੱਖ ਫਾਰ ਜਸਟਿਸ ਦੇ ਮੁਖੀ ਸਰਦਾਰ ਗੁਰਪਤਵੰਤ ਸਿੰਘ ਪੰਨੂ ਬੇਸ਼ੱਕ ਅਮਰੀਕਾ ਵਿੱਚ ਬੈਠ ਕੇ ਖਾਲਿਸਤਾਨ ਸਟੇਟ ਨੂੰ ਹੋਂਦ ਵਿੱਚ ਲਿਆਉਣ ਸੰਬੰਧੀ ਗੱਲ ਕਰ ਰਹੇ ਹਨ, ਪਰ ਉਹਨਾਂ ਨੂੰ ਖਾਲਿਸਤਾਨ ਸਟੇਟ ਦੀ ਤਾਸੀਰ ਬਾਰੇ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਖਾਲਿਸਤਾਨ ਸਟੇਟ ਗੁਰੂ ਸਾਹਿਬਾਨ ਜੀ ਦੀ ਮਨੁੱਖਤਾ ਪੱਖੀ ਉਸ ਸੋਚ ਤੇ ਆਧਾਰਿਤ ਹੋਵੇਗਾ ਜਿਸ ਵਿੱਚ ਜਾਤ ਪਾਤ, ਊਚ ਨੀਚ, ਅਮੀਰ ਗਰੀਬ ਵਰਗੇ ਸਮਾਜ ਵਿਰੋਧੀ ਵਰਤਾਰੇ ਲਈ ਕੋਈ ਥਾਂ ਨਹੀਂ ਹੋਵੇਗੀ। ਇਹ ਅਸਲੀਅਤ ਵਿੱਚ ਗੁਰੂ ਸਾਹਿਬਾਨ ਅਤੇ ਭਗਤ ਰਵਿਦਾਸ ਜੀ ਦੀ ਹਲੀਮੀ ਰਾਜ ਵਾਲੀ ਸੋਚ ਤੇ ਆਧਾਰਿਤ ਹੋਵੇਗਾ, ਜਿਸ ਨਾਲ ਕਿਸੇ ਵੀ ਧਰਮ, ਕੌਮ ਜਾਂ ਫਿਰਕੇ ਆਦਿ ਨਾਲ ਕਿਸੇ ਕਿਸਮ ਦਾ ਵਿਤਕਰਾ ਜਾਂ ਬੇਇਨਸਾਫੀ ਰਤੀ ਭਰ ਨਹੀਂ ਹੋ ਸਕਦੀ। ਬਰਾਬਰਤਾ ਦੀ ਸੋਚ ਤੇ ਆਧਾਰਿਤ ਇਹ ਨਿਜ਼ਾਮ ਹੋਵੇਗਾ, ਨਾ ਕਿ ਸਮਾਜ ਵਿੱਚ ਵੰਡੀਆਂ ਪਾ ਕੇ ਕਿਸੇ ਤਰ੍ਹਾਂ ਦੀ ਸਰਦਾਰ ਪੰਨੂ ਦੀ ਤਰ੍ਹਾਂ ਨਫ਼ਰਤ ਪੈਦਾ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਹੋਵੇਗੀ। ਇਹ ਵਿਚਾਰ sardar simranjit singh maan, ਪ੍ਰਧਾਨ ਸ਼੍ਰੋਮਣੀ akali dal amritsar ਨੇ ਸਿੱਖ ਫਾਰ ਜਸਟਿਸ ਦੇ ਮੁਖੀ ਸਰਦਾਰ ਗੁਰਪਤਵੰਤ ਸਿੰਘ ਪੰਨੂ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦਾ ਫਿਲੌਰ ਵਿਖੇ ਬੁੱਤ ਦਾ ਅਪਮਾਨ ਕਰਨ ਦੀ ਜ਼ਿੰਮੇਵਾਰੀ ਲੈ ਕੇ ਕੀਤੀ ਗਈ ਖਾਲਸਾ ਪੰਥ ਵਿਰੋਧੀ ਕਾਰਵਾਈ ਦਾ ਸਖਤ ਨੋਟਿਸ ਲੈਂਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਅਜਿਹੀਆਂ ਕਿਸੇ ਵੀ ਕੌਮ, ਧਰਮ, ਵਿਸ਼ੇਸ਼ ਤੌਰ ਤੇ ਰੰਗਰੇਟਿਆਂ ਅਤੇ ਦਲਿਤਾਂ, ਜਿਨ੍ਹਾਂ ਦਾ ਬੀਤੇ ਸਮੇਂ ਦੇ ਇਤਿਹਾਸ ਵਿੱਚ ਬਹੁਤ ਵੱਡਾ ਫਖਰ ਵਾਲਾ ਯੋਗਦਾਨ ਰਿਹਾ ਹੈ ਅਤੇ ਸਿੱਖੀ ਨੂੰ ਅੱਗੇ ਵਧਾਉਣ ਵਿੱਚ ਭੂਮਿਕਾ ਨਿਭਾਉਂਦੇ ਰਹੇ ਹਨ, ਸਮੇਂ-ਸਮੇਂ ਤੇ ਸਿੱਖੀ ਨੂੰ ਕਾਇਮ ਰੱਖਣ ਲਈ ਸ਼ਹਾਦਤਾਂ ਵੀ ਦਿੰਦੇ ਰਹੇ ਹਨ ਅਤੇ ਜਿਨ੍ਹਾਂ ਨੂੰ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਬਰਾਬਰਤਾ ਵਾਲਾ ਸਨਮਾਨ ਦੇ ਕੇ ਨਿਵਾਜਿਆ ਹੈ, ਉਹਨਾਂ ਪ੍ਰਤੀ ਜਾਂ ਉਹਨਾਂ ਦੇ ਆਗੂਆਂ ਪ੍ਰਤੀ ਕਿਸੇ ਤਰ੍ਹਾਂ ਦੀ ਨਫ਼ਰਤ ਪੈਦਾ ਕਰਨ ਵਾਲੀ ਕਾਰਵਾਈ ਬਰਦਾਸ਼ਤ ਕਰਨ ਯੋਗ ਨਹੀਂ ਹੈ ਅਤੇ ਨਾ ਹੀ ਕਿਸੇ ਨੂੰ ਅਜਿਹੇ ਖਾਲਸਾ ਪੰਥ ਵਿਰੋਧੀ ਕਾਰਵਾਈਆਂ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਗੁਰੂ ਨਾਨਕ ਸਾਹਿਬ ਦੇ ਮਲਿਕ ਭਾਗੋ ਦਾ ਹੰਕਾਰ ਤੋੜ ਕੇ ਅਤੇ ਭਾਈ ਲਾਲੋ ਵਰਗੇ ਮਿਹਨਤ ਮੁਸ਼ੱਕਤ ਕਰਨ ਵਾਲੇ ਗਰੀਬਾਂ ਦੀ ਨੇਕ ਕਮਾਈ ਨੂੰ ਸਹੀ ਕਰਾਰ ਦਿੰਦੇ ਹੋਏ ਸਪਸ਼ਟ ਕਰ ਦਿੱਤਾ ਸੀ ਕਿ ਖਾਲਸਾ ਪੰਥ ਅਤੇ ਸਿੱਖ ਕੌਮ ਵਿੱਚ ਹਉਮੈ ਗ੍ਰਸਤ ਹੋ ਕੇ ਕਿਸੇ ਵੀ ਅਮਲ ਨੂੰ ਪ੍ਰਵਾਨਗੀ ਜਾਂ ਸਹਿਮਤੀ ਨਹੀਂ ਦਿੱਤੀ ਜਾ ਸਕਦੀ, ਬਲਕਿ ਲਤਾੜੇ ਮਜ਼ਲੂਮਾਂ, ਦਬਲੇ ਕੁਚਲੇ, ਬੇਸਹਾਰਿਆਂ ਤੇ ਯਤੀਮਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕ ਕੇ ਬਰਾਬਰਤਾ ਦਾ ਅਹਿਸਾਸ ਕਰਵਾਉਣਾ ਸਾਡੀ ਕੌਮੀ ਮੁੱਢਲੇ ਫਰਜ਼ ਹੋਣਗੇ। ਫੇਰ ਸਰਦਾਰ ਪੰਨੂ ਨੂੰ ਅਜਿਹੀ ਗੈਰ ਸਿਧਾਂਤਿਕ ਅਣਮਨੁੱਖੀ ਸਿੱਖੀ ਸੋਚ ਦੇ ਵਿਰੁੱਧ ਬਿਆਨਬਾਜ਼ੀ ਕਰਕੇ ਖਾਲਸਾ ਪੰਥ ਦੇ ਉੱਚੇ ਸੁੱਚੇ ਅਕਸ਼ ਨੂੰ ਢਾਹ ਲਾਉਣ ਦੀ ਇਜਾਜ਼ਤ ਕਿਸ ਨੇ ਦਿੱਤੀ ਹੈ? ਉਹਨਾਂ ਕਿਹਾ ਕਿ ਖਾਲਸਾ ਪੰਥ ਤੇ ਖਾਲਿਸਤਾਨੀਆਂ ਦਾ ਮਕਸਦ ਹਰ ਤਰ੍ਹਾਂ ਦੀਆਂ ਸਮਾਜਿਕ ਕੁਰਿਆਤਾਂ ਦਾ ਖਾਤਮਾ ਕਰਕੇ ਅਜਿਹੇ ਸਮਾਜ ਤੇ ਸਟੇਟ ਦੀ ਸਿਰਜਣਾ ਕਰਨਾ ਹੈ, ਜਿੱਥੇ ਕਿਸੇ ਵੀ ਕੌਮ, ਧਰਮ, ਫਿਰਕੇ, ਕਬੀਲੇ ਆਦਿ ਨਾਲ ਰਤੀ ਭਰ ਵੀ ਵਿਤਕਰਾ ਨਾ ਹੋ ਸਕੇ, ਸਭਨਾਂ ਨੂੰ ਬਰਾਬਰਤਾ ਦੇ ਆਧਾਰ ਤੇ ਇਨਸਾਫ ਅਤੇ ਦੋਸ਼ ਰਹਿਤ ਰਾਜ ਭਾਗ ਪ੍ਰਾਪਤ ਹੋ ਸਕੇ। ਸਾਡੇ ਇਸ ਖਾਲਿਸਤਾਨ ਸਟੇਟ ਵਿੱਚ ਰਹਿਣ ਵਾਲਾ ਹਰ ਵਿਅਕਤੀ ਖਾਲਿਸਤਾਨ ਦਾ ਨਿਵਾਸੀ ਹੋਣ ਤੇ ਫਖਰ ਮਹਿਸੂਸ ਕਰੇਗਾ। ਜੋ ਸਰਦਾਰ ਪੰਨੂ ਨੇ ਡਾਕਟਰ ਭੀਮ ਰਾਓ ਅੰਬੇਡਕਰ ਸੰਬੰਧੀ ਸੰਵਿਧਾਨ ਦਾ ਹਵਾਲਾ ਦੇ ਕੇ ਕਿਹਾ ਹੈ, ਉਸ ਵਿੱਚ ਉਹਨਾਂ ਨੂੰ ਸਿੱਖਾਂ ਵਿਰੁੱਧ ਕੋਈ ਗੱਲ ਅਮਲ ਨਹੀਂ ਕੀਤਾ, ਬਲਕਿ ਵਿਧਾਨ ਸੰਪੂਰਨ ਹੋਣ ਉਪਰੰਤ ਗਾਂਧੀ ਨਹਿਰੂ ਨੇ ਜੋ ਆਜ਼ਾਦੀ ਮਿਲਣ ਤੋਂ ਪਹਿਲੇ ਸਿੱਖ ਕੌਮ ਨਾਲ ਖੁੱਲ੍ਹੇ ਪੰਡਾਲ ਵਿੱਚ ਇਹ ਵਾਅਦਾ ਕੀਤਾ ਸੀ ਕਿ ਆਜ਼ਾਦੀ ਮਿਲਣ ਉਪਰੰਤ ਸਿੱਖ ਕੌਮ ਨੂੰ ਉੱਤਰੀ ਭਾਰਤ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਵੇਗਾ, ਜਿੱਥੇ ਸਿੱਖ ਆਪਣੀ ਆਜ਼ਾਦੀ ਤੇ ਆਪਣੀਆਂ ਰਹੁ ਰੀਤੀਆਂ ਅਨੁਸਾਰ ਜੀਵਨ ਬਸਰ ਕਰ ਸਕਣਗੇ ਅਤੇ ਆਪਣਾ ਰਾਜ ਭਾਗ ਚਲਾ ਸਕਣਗੇ। ਇਸ ਤੋਂ ਇਹ ਹਿੰਦੂ ਆਗੂ ਹੀ ਮੁਨਕਰ ਹੋਏ ਹਨ। ਉਹਨਾਂ ਨੇ ਹੀ ਸਿੱਖ ਕੌਮ ਨਾਲ ਧੋਖਾ ਕੀਤਾ ਹੈ। ਦੂਸਰਾ, ਜਿਸ ਇੰਡੀਅਨ ਵਿਧਾਨ ਦੀ ਸਰਦਾਰ ਪੰਨੂ ਗੱਲ ਕਰ ਰਹੇ ਹਨ, ਉਸ ਵਿਧਾਨ ਦੀ ਰਚਯਿਤਾ ਕਮੇਟੀ ਵਿੱਚ ਜੋ ਸਾਡੇ ਦੋ ਸਿੱਖ ਨੁਮਾਇੰਦੇ ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਸਨ, ਉਹਨਾਂ ਨੇ ਤਾਂ ਇਸ ਵਿਧਾਨ ਨੂੰ ਪਹਿਲੇ ਹੀ ਦਸਤਖਤ ਨਾ ਕਰਕੇ ਰੱਦ ਕਰ ਦਿੱਤਾ ਸੀ। ਜੋ ਸਰਦਾਰ ਪੰਨੂ ਨੇ ਦਿਸ਼ਾਹੀਣ ਗਲਤ ਢੰਗ ਨਾਲ ਖਾਲਿਸਤਾਨ ਸਟੇਟ ਦੀ ਛਵੀ ਨੂੰ ਪੇਸ਼ ਕਰਕੇ ਰੰਗਰੇਟਿਆਂ ਦਲਿਤ ਜੋ ਖਾਲਸਾ ਪੰਥ ਦਾ ਅਟੁੱਟ ਹਿੱਸਾ ਹਨ, ਉਹਨਾਂ ਨੂੰ ਸਮਾਜ ਵਿੱਚੋਂ ਵੱਖਰਾ ਕਰਨ ਅਤੇ ਨਫ਼ਰਤ ਪੈਦਾ ਕਰਨ ਵਾਲੀ ਸੋਚ ਦਾ ਪ੍ਰਗਟਾਵਾ ਕੀਤਾ ਹੈ, ਉਸ ਨਾਲ ਖਾਲਸਾ ਪੰਥ, ਸਿੱਖ ਕੌਮ ਅਤੇ ਖਾਲਿਸਤਾਨ ਸਟੇਟ ਦਾ ਕੋਈ ਗੰਭੀਰਤਾ ਵਿੱਚ ਸੰਬੰਧ ਨਹੀਂ ਹੈ ਅਤੇ ਨਾ ਹੀ ਕਿਸੇ ਨੂੰ ਖਾਲਸਾ ਪੰਥ ਤੇ ਖਾਲਿਸਤਾਨ ਸਟੇਟ ਸੰਬੰਧੀ ਇਸ ਤਰ੍ਹਾਂ ਹਿੰਦੂਤਵ ਹੁਕਮਰਾਨਾਂ ਦੀਆਂ ਸਾਜ਼ਿਸ਼ਾਂ ਨੂੰ ਪੂਰਨ ਕਰਨ ਵਾਲੀਆਂ ਕਾਰਵਾਈਆਂ ਨੂੰ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ, ਕਿਉਂਕਿ ਅਜਿਹੇ ਅਮਲ ਹਿੰਦੂਤਵ ਤਾਕਤਾਂ ਸਿੱਖ ਕੌਮ ਵਿੱਚ ਵੰਡੀਆਂ ਪਾ ਕੇ ਨਫ਼ਰਤ ਪੈਦਾ ਕਰਨ ਹਿੱਤ ਸਾਜ਼ਿਸ਼ਾਂ ਰਚਦੀਆਂ ਹਨ, ਜਿਨ੍ਹਾਂ ਤੋਂ ਸਮੁੱਚੇ ਖਾਲਸਾ ਨੂੰ ਸੁਚੇਤ ਵੀ ਰਹਿਣਾ ਪਵੇਗਾ ਅਤੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਨ ਵਾਲੀਆਂ ਤਾਕਤਾਂ ਨੂੰ ਗੁਰੂ ਸਿਧਾਂਤਾਂ ਅਨੁਸਾਰ ਭਾਂਜ ਦੇਣ ਦੀ ਜ਼ਿੰਮੇਵਾਰੀ ਵੀ ਨਿਭਾਉਣੀ ਪਵੇਗੀ।